ਸਰ, ਇੱਕ ਮਾਜਰੀ ਤਹਿਸੀਲ ਦੇ ਵਿੱਚ ਲੋਕਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਉੱਥੇ ਬਾਥਰੂਮ ਦੀ ਸੁਵਿਧਾ ਨਹੀਂ ਹੈ, ਉੱਥੇ ਬਿਲਡਿੰਗ ਦੇ ਵਿੱਚ ਬੈਠਣ ਵਾਸਤੇ ਲੋਕਾਂ ਦੀ ਸੁਵਿਧਾ ਨਹੀਂ ਹੈ। ਨਵੀਂ ਬਿਲਡਿੰਗ ਦਾ ਕੋਈ ਪ੍ਰਪੋਜ਼ਲ ਹੋ ਰਿਹਾ ਤਿਆਰ? ਕਿਉਂਕਿ ਉਹ ਬਿਲਡਿੰਗ ਜਿਹੜੀ ਮਨਰੇਗਾ ਦੀ ਬਿਲਡਿੰਗ ਹੈ ਜੀ, ਉੱਥੇ ਜਿਹੜਾ ਤੁਸੀਂ ਅਜੇ ਕੰਮ ਕਰ ਰਹੇ ਹੋ, ਤੁਹਾਡੇ ਜਿਹੜਾ ਮਹਿਕਮਾ ਕਰ ਰਿਹਾ, ਪਰ ਦੂਜੇ ਨਵੀਂ ਬਿਲਡਿੰਗ ਦੀ ਹੋ ਰਹੀ ਤਿਆਰੀ ਕੋਈ?
ਉਹਦੇ 'ਚ ਨਾ ਅਸੀਂ ਸਰਕਾਰ ਵੱਲੋਂ 50 ਲੱਖ ਰੁਪਏ ਜਿਹੜੀ ਗ੍ਰਾਂਟ, ਉਹ ਸਾਡੇ ਕੋਲ ਨਵੀਂ ਬਿਲਡਿੰਗ ਦੇ ਪੇਮੈਂਟ ਆ ਚੁੱਕੀ ਹੈ।
ਠੀਕ ਹੈ ਜੀ।
ਛੇਤੀ ਅਸੀਂ ਉਹਦੀ ਪ੍ਰਪੋਜ਼ਲ ਬਣਾ ਕੇ, ਉਹਦਾ ਐਸਟੀਮੇਟ ਬਣਾ ਕੇ ਕੰਸਰਨ ਡਿਪਾਰਟਮੈਂਟ ਨੂੰ ਭੇਜ ਦਿੱਤਾ ਗਿਆ।
ਹਾਂਜੀ।
ਉਹ ਫਾਈਨਲ ਮੂਮੈਂਟ 'ਤੇ ਅਸੀਂ ਉੱਥੇ ਬਹੁਤ ਵਧੀਆ ਸ਼ਾਨਦਾਰ ਜਿਹੜਾ ਹੈ ਦਫ਼ਤਰ ਬਣਾਉਣ ਜਾ ਰਹੇ ਹਾਂ, ਜਿੱਥੇ ਪਬਲਿਕ ਦੇ ਵੇਟਿੰਗ ਰੂਮ ਵੀ ਹੋਏਗਾ, ਰਿਕਾਰਡ ਰੂਮ ਵੀ ਹੋਏਗਾ, ਬੈਠਣ ਦੀ ਸਹੂਲਤ ਵੀ ਹੋਏਗੀ ਅਤੇ ਰਿਕਾਰਡ ਰੱਖਣ ਲਈ ਵੀ ਸਾਡੇ ਕੋਲ ਜਿਹੜਾ ਹੈ ਦਫ਼ਤਰ, ਕਿਉਂਕਿ ਜਿਹੜਾ ਦਫ਼ਤਰ ਇਸ ਸਮੇਂ ਟੈਂਪਰੇਰੀ ਤੌਰ 'ਤੇ ਅਸੀਂ BDPO ਦਫ਼ਤਰ ਦੀ ਬਿਲਡਿੰਗ ਦੇ ਵਿੱਚ ਚਲਾ ਰਹੇ ਹਾਂ।
ਹਾਂਜੀ। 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 ਬਿਲਕੁਲ। ਹੂੰ।
ਤੋ ਸੋ ਸਾਡੀ ਪ੍ਰਪੋਜ਼ਲ ਉਹ ਆਲਮੋਸਟ ਫਾਈਨਲ ਹੈ। ਆਰਕੀਟੈਕਟ ਵੱਲੋਂ ਅਸੀਂ ਉਹਨਾਂ ਨੂੰ ਭੇਜ ਦਿੱਤਾ ਗਿਆ, ਡਿਜ਼ਾਈਨ ਉਹਨਾਂ ਵੱਲੋਂ ਹੋਣ ਉਪਰੰਤ ਮਹਿਕਮੇ ਵੱਲੋਂ ਕੰਮ ਸ਼ੁਰੂ ਕਰ ਦਿੱਤਾ ਜਾਏਗਾ।
ਹਾਂਜੀ।
ਛੇਤੀ ਅਸੀਂ ਮਾਜਰੀ ਸਬ ਤਹਿਸੀਲ ਨੂੰ ਇੱਕ ਨਵੀਂ ਬਿਲਡਿੰਗ ਦੇਵਾਂਗੇ।